ਲੋ ਵੀ ਮਿੱਤਰੋ, ਆਹ ਟਰੱਕ ਦੇਖੋ, ਇਹ ਪਿਛਲੇ ਸੱਤ ਦਿਨਾਂ ਤੋਂ ਖੜਾ ਇੱਥੇ ਭਾਰਤਮਾਲਾ ਰੋਡ ਕੋਲੇ, ਭਵਾਨੀਗੜ੍ਹ ਨੇੜੇ ਜਿਹੜਾ ਪੁਲ ਬਣਿਆ ਹਨਾ, ਜਿੱਥੇ ਟੂਲ ਟੈਕਸ ਲੱਗਿਆ ਹੁਣ ਨਵਾਂ ਰੋਡ, ਉੱਥੇ ਫਸਿਆ ਖੜਾ ਇਹ ਟਰੱਕ। ਇਹ ਪੁਲ ਥੱਲੋਂ ਦੀ ਲੰਘ ਨਹੀਂ ਸਕਦਾ, ਇਹਦੀ ਉਚਾਈ ਬਹੁਤ ਜ਼ਿਆਦਾ ਹੈ। ਇਹ ਟਰੱਕ ਨੂੰ ਚੱਲੇ ਨੂੰ ਤਿੰਨ ਮਹੀਨੇ ਹੋ ਗਏ, ਇਹਨੇ ਜਾਣਾ ਗੋਬਿੰਦਗੜ੍ਹ ਕਣੀ। ਇਹ ਦੇਖੋ, ਇਹਦਾ ਕੋਈ ਹੱਲ ਨਹੀਂ ਬਣ ਰਿਹਾ। ਪਹਿਲਾਂ ਇਹ ਮੂਨਕ ਵੀ ਖੜਾ ਰਿਹਾ ਉੱਥੇ, ਉੱਥੇ ਦਰਖਤ ਰੁਖਤ ਕੱਟ ਕੇ ਤਾਂ ਚਲੋ ਲੰਘ ਗਿਆ ਕਿਵੇਂ ਨਾ ਕਿਵੇਂ ਤਾਰਾਂ ਤੂਰਾਂ, ਪਰ ਹੁਣ ਇੱਥੇ ਫਸ ਗਿਆ ਪੁਲ 'ਤੇ। ਕਿਉਂ ਪੁਲ ਨੂੰ ਨਹੀਂ ਉਹ ਕਰ ਸਕਦੇ, ਭਾਰੀ ਬਹੁਤਾ ਉੱਚਾ ਅਤੇ ਪੁਲ ਹੈਗਾ ਥੋੜ੍ਹਾ ਜਿਹਾ ਜ਼ਿਆਦਾ ਨੀਵਾਂ। ਹੁਣ ਇਹ ਟਰੱਕ ਕਿਵੇਂ ਲੰਘ ਸਕਦਾ? ਟਾਇਰਾਂ 'ਚੋਂ ਹਵਾ ਵੀ ਨਹੀਂ ਨਿਕਲ ਸਕਦੀ, ਕਿਉਂ ਵਜਨ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ। ਲੇਬਰ ਨੂੰ ਹੁਣ ਸੱਤ ਦਿਨ ਹੋ ਗਏ ਇੱਥੇ ਹੀ ਲੇਬਰ ਫਿਰਦੀ ਆ, ਵੀਹ ਪੱਚੀ ਜਾਣੇ ਇਹਦੇ ਆਲੇ ਦੁਆਲੇ ਬੈਠੇ ਨੇ। ਹੁਣ ਸੱਤ ਦਿਨਾਂ ਦੀ ਉਡੀਕਦੇ ਨੇ ਵੀ ਕਿਵੇਂ ਕੱਢੇ। ਪੁਲ ਨੇ ਦੋ, ਇੱਕ ਇੱਥੇ ਆ, ਇੱਕ ਇੱਦੋਂ ਥੋੜ੍ਹਾ ਜਿਹਾ ਅੱਗੇ ਆ। ਇਹ ਟੋਲ ਟੈਕਸ ਵਾਲਾ ਪੁਲ ਆ ਭਾਰਤਮਾਲਾ ਰੋਡ 'ਤੇ, ਜਿਹੜਾ ਫੱਗੂ ਵਾਲੇ ਕੋਲੇ ਆ, ਅਤੇ ਇੱਕ ਅੱਗੇ ਆ। ਹੁਣ ਦੋ ਪੁਲ ਕ੍ਰੋਸ ਕਰਨੇ ਨੇ ਇਹਨਾਂ ਨੇ, ਫਿਰ ਅੱਗੇ ਜਾਣਗੇ ਇਹ। ਇਹ ਹੁਣ ਫਸੇ ਪਏ ਨੇ, ਤੁਸੀਂ ਦੱਸੋ ਇਹ ਕਿਵੇਂ ਜਾਣਗੇ? ਕੋਈ ਹੈ ਤਰੀਕਾ ਵੀ ਇਹ ਕਿਵੇਂ ਲੰਘਾਉਣਗੇ? ਮਸ਼ੀਨਾਂ ਨਾਲ, ਜੇ ਸੀ ਬੀਆਂ ਨਾਲ, ਜੋ ਵੀ ਮਸ਼ੀਨਾਂ ਹੁੰਦੀਆਂ ਉਹਨਾਂ ਨਾਲ ਚੱਕਣ ਵਾਲਾ ਵਜਨ ਹੀ ਬਹੁਤ ਜ਼ਿਆਦਾ ਆ, ਹੱਦ ਤੋਂ ਜ਼ਿਆਦਾ ਵਜਨ ਆ। ਕੋਈ ਫੈਕਟਰੀ ਫੂਕਟਰੀ ਦਾ ਪ੍ਰੋਜੈਕਟ ਆ ਇਹ, ਫੈਕਟਰੀ ਦੇ ਪ੍ਰੋਜੈਕਟ ਵਾਸਤੇ ਲੈ ਕੇ ਜਾ ਰਹੇ ਨੇ। ਗੋਬਿੰਦਗੜ੍ਹ ਫੈਕਟਰੀ ਲੱਗਦੀ ਹੋਣੀ, ਧਾਗਾ ਫੈਕਟਰੀ ਜਾਂ ਕੈਮੀਕਲ ਫੈਕਟਰੀਆਂ ਉੱਧਰ ਹੀ ਲੱਗ ਰਹੀਆਂ ਨੇ ਨਾ, ਉਹਦਾ ਪ੍ਰੋਜੈਕਟ ਆ ਇਹ, ਉਹਦੇ ਵਾਸਤੇ ਜਾ ਰਹੇ ਨੇ। ਦੇਖਿਓ ਹੁਣ ਤੁਸੀਂ।